ਸਮੁੱਚੀ ਸੰਗਤ ਨੂੰ, ਪੰਜਾਬੀਆਂ ਨੂੰ ਅਪੀਲ ਆ ਬਾਈ, 3 ਦਸੰਬਰ ਨੂੰ ਫਿਰੋਜ਼ਪੁਰ ਰੋਡ ਦੇ ਉੱਤੇ ਵੇਰਕਾ ਪਲਾਂਟ ਦੇ ਕੋਲੇ ਇਕੱਠ ਰੱਖਿਆ ਗਿਆ, ਜਿਹੜਾ ਆਪਾਂ 3 ਦਸੰਬਰ ਨੂੰ 9 ਕਰੋੜ ਲੀਟਰ ਜ਼ਹਿਰ ਨੂੰ ਬੰਨ ਮਾਰਨਾ, ਹਰ ਹਾਲ 'ਚ ਮਾਰਨਾ। ਹੁਣ ਜ਼ਿੰਦਗੀ ਮੌਤ ਦਾ ਸਵਾਲ ਆ, ਮੌਤ ਤੁਹਾਡੇ ਘਰਾਂ 'ਚ ਆ ਚੁੱਕੀ ਹੈ। ਉੱਠ ਕੇ ਮੇਰਾ ਵੀਰ ਜ਼ਿਆਦਾ ਤੁਰ ਪਓ ਤੇ ਜਾਂ ਫਿਰ ਮੌਤ ਨੂੰ ਬੈਠੇ ਉਡੀਕੋ ਤੇ ਗਲ ਲਾ ਕੇ ਮਰ ਜਾਓ ਤੇ ਆਉਣ ਵਾਲੀਆਂ ਨਸਲਾਂ ਨੂੰ ਮਾਰ ਦਿਓ। ਤੁਸੀਂ ਫੈਸਲਾ ਕਰ ਲਓ। 3 ਤਰੀਕ ਨੂੰ ਹੁਣ ਪੈਰ ਜੁੱਤੀ ਨਾ ਪਾਇਓ। ਘੇਰਨ ਨੂੰ ਫਿਰਦੀ ਆ ਸਰਕਾਰ, ਪ੍ਰਸ਼ਾਸਨ ਆਲੇ ਦੁਆਲੇ ਪੂਰਾ ਕਸਾਅ ਕਰ ਰਹੇ ਨੇ, ਘੇਰਾਬੰਦੀ ਕਰ ਰਹੇ ਨੇ। ਹੋ ਸਕਦਾ ਅਸੀਂ ਫੜੇ ਜਾਈਏ, ਸਾਨੂੰ ਫੜ ਲੈਣ, ਘੇਰ ਲੈਣ। ਪ੍ਰੋਗਰਾਮ ਆਪਣਾ ਜਿਉਂ ਦਾ ਤਿਉਂ ਰਹਿਣਾ। ਹਰ ਹਾਲ ਦੇ ਵਿੱਚ ਇਹ ਲੋਕਾਂ ਨੇ ਉੱਠ ਕੇ ਤੁਸੀਂ ਪਹੁੰਚਣਾ, ਕਿਸੇ ਵੀ ਤਰੀਕੇ ਨਾਲ ਉੱਥੇ ਪਹੁੰਚੋ। ਜੇ ਨਹੀਂ ਉੱਥੇ ਪਹੁੰਚਿਆ ਜਾਂਦਾ ਵੇਰਕਾ ਪਲਾਂਟ, ਜਿੱਥੇ ਕਿਤੇ ਤੁਹਾਨੂੰ ਰਾਹ ਦੇ ਵਿੱਚ ਘੇਰਦੇ ਆ, ਉੱਥੇ ਸੜਕਾਂ ਤੇ ਜਾਮ ਲਾ ਦੇਣਾ। ਆਸੇ-ਪਾਸੇ ਪਿੰਡਾਂ ਦੇ ਵਿੱਚ ਹੋਕੇ ਦਵਾ ਕੇ ਗੁਰੂ ਘਰਾਂ ਦੇ ਵਿੱਚ ਉੱਥੇ ਇਕੱਠ ਕਰ ਲੈਣਾ ਤੇ ਨਾਲ ਦੀ ਨਾਲ Video ਬਣਾ ਕੇ ਸੋਸ਼ਲ ਮੀਡੀਆ ਤੇ ਆਪਣੀਆਂ ਪਾ ਦੇਣੀਆਂ ਵੀ ਸਾਨੂੰ ਪੁਲਿਸ ਨੇ ਇੱਥੇ ਘੇਰਿਆ ਹੋਇਆ। ਇਹ ਸਾਰਾ ਲਗਾਤਾਰ ਆਪਾਂ ਜੇ ਨਾ ਕੁਝ ਕੀਤਾ ਅੱਜ ਵੀ, ਤਾਂ ਮੁੜ ਕੇ ਭੁੱਲ ਜਾਓ ਵੀ ਇਹ ਜ਼ਹਿਰਾਂ ਬੰਦ ਹੋ ਜਾਣਗੀਆਂ।
ਔਰ ਤੁਸੀਂ ਇਹ ਕੋਈ ਵੀ ਕੰਮ ਹੈ ਜਿਹੜਾ, ਇਹ ਗੈਰ ਕਾਨੂੰਨੀ ਨਹੀਂ ਕਰ ਰਹੇ। ਜਿੰਨੇ ਸੰਵਿਧਾਨਕ ਅਦਾਰੇ ਨੇ ਜਾਂ ਕਨਸਟੀਟਿਊਸ਼ਨਸ ਬਾਡੀ ਨੇ, ਚਾਹੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੋਵੇ, ਚਾਹੇ ਪੰਜਾਬ ਪੋਲਿਊਸ਼ਨ ਬੋਰਡ ਹੋਵੇ, ਇਹਦਾ ਆਰਡਰ ਕਰ ਚੁੱਕੇ ਨੇ। ਤਿੰਨੇ ਆਰਡਰ ਬੰਦ ਹੋਣੇ ਚਾਹੀਦੇ ਨੇ, ਫੋਕਲ ਪੁਆਇੰਟ ਵਾਲਾ, ਤਾਜਪੁਰ ਰੋਡ ਵਾਲਾ, ਬਾਦਰਕੇ ਵਾਲਾ। ਆਪਾਂ ਉਹੀ ਕਰਨ ਜਾ ਰਹੇ ਹਾਂ। ਸੋ ਗੈਰ ਕਾਨੂੰਨੀ ਆਪਾਂ ਨਹੀਂ, ਇਹ ਕਰ ਰਹੇ ਨੇ। ਔਰ ਇੱਕ ਗੱਲ ਦਾ ਧਿਆਨ ਰੱਖਿਓ ਜੇ, ਇਹ ਤੁਹਾਨੂੰ ਪ੍ਰਵੋਕ ਕਰਨਗੇ। ਪ੍ਰਵੋਕ ਹੁੰਦਾ ਐਕਸਾਈਟ ਕਰਨਗੇ, ਲੜਾਉਣ ਲਈ ਉਕਸਾਉਣਗੇ। ਤੁਸੀਂ ਉਕਸਾਵੇ 'ਚ ਨਹੀਂ ਆਉਣਾ। ਆਪਾਂ ਐਨ ਸ਼ਾਂਤੀ ਨਾਲ ਕੰਮ ਕਰਨਾ, ਕਿਉਂਕਿ ਆਪਦੇ ਬੰਦੇ ਵੀ ਵਿੱਚ ਵਾੜ ਸਕਦੀ ਹੈ ਸਰਕਾਰ। ਵੇਖੋ ਜੀ, ਇਹ ਹਿੰਸਾ ਚ ਆ ਗਏ, ਫਲਾਨਾ ਹੋ ਗਿਆ, ਜੋ ਇਹਨਾਂ ਦਾ ਕੰਮ ਹੁੰਦਾ। ਆਪਾਂ ਜੇ ਗੁਰੂ ਕੇ ਬਾਗ ਦਾ ਮੋਰਚਾ ਜਿੱਤ ਸਕਦੇ ਹਾਂ, ਜੈਤੋ ਦਾ ਮੋਰਚਾ ਜਿੱਤ ਸਕਦੇ ਹਾਂ, ਨਨਕਾਣਾ ਸਾਹਿਬ ਦਾ ਮੋਰਚਾ ਡਾਂਗਾਂ ਖਾ ਕੇ ਜਿੱਤ ਸਕਦੇ ਹਾਂ, ਇਹ ਵੀ ਜਿੱਤਾਂਗੇ, ਕਿਉਂਕਿ ਪਾਣੀ ਸਾਡਾ ਹੈ ਸ਼ੇਰੋ। ਜੇ ਸਾਡੇ ਘਰਾਂ 'ਚ ਕੋਈ ਪਾਣੀ ਗੰਦਾ ਕਰੇ, ਚੋਰੀ ਕਰੇ, ਆਪਾਂ ਬੋਲਦੇ ਆ ਨਾ, ਤਾਂ ਪੰਜਾਬ ਸਾਡਾ ਘਰ ਨਹੀਂ? ਆਪਦੇ ਘਰ ਨੂੰ, ਪੰਜਾਬ ਨੂੰ ਬਚਾਉਣ ਲਈ ਉੱਠਾਂਗੇ ਨਹੀਂ? ਕੀ ਸਾਡੇ ਕੋਲੇ? ਨਾ ਕੋਲਾ, ਨਾ ਹੀਰਾ, ਨਾ ਕੁਛ, ਪਾਣੀ ਹੈ। ਪਹਿਲਾਂ ਸਪਤ ਸਿੰਧੂ ਸੀ, ਫਿਰ ਪੰਚਨਾਦ, ਫਿਰ ਆ ਗਏ ਪੰਜਾਬ। ਆ ਲੁਧਿਆਣੇ ਦੇ ਵਿੱਚ ਖੜੇ ਆ ਗੁਰੂ ਘਰ 'ਚ, ਉੱਥੇ ਮੰਦਰ ਆ, ਉਹਨਾਂ ਦਾ ਹਾਲ ਹੈ। ਕੋਈ ਜਗ੍ਹਾ ਹੈ? ਆ ਰਾਜ ਸਭਾ ਚਾਹੁੰਦੇ ਸਾਰੇ ਪੰਜਾਬ ਦੇ ਡਿਸਟ੍ਰਿਕਟ, ਨਾ ਪੀਣ ਯੋਗ ਪਾਣੀ, ਨਾ ਨਹਾਉਣ ਯੋਗ ਪਾਣੀ, ਤੇ ਫਿਰ ਆਪਾਂ ਕਰਾਂਗੇ ਕੀ? ਆ ਅਸੀਂ ਸਾਰੇ ਜਣੇ ਨਲਕਿਆਂ ਦਾ ਤੇ ਖੂਹਾਂ ਦਾ ਪਾਣੀ ਪੀ ਕੇ ਜਵਾਨ ਹੋਏ ਆ। ਹੁਣ ਪੀ ਲੂਗੇ? ਪੀਉਂਗੇ ਤਾਂ ਕੈਂਸਰ। ਇੱਕ ਕੈਂਸਰ ਟ੍ਰੇਨ ਚੱਲਦੀ ਹੈ, ਕਿੰਨੀਆਂ ਚਲਾਉਂਗੇ? ਸੋ ਉੱਠੋ, ਕੁਝ ਵੀ ਹੋ ਜੇ ਪਹੁੰਚੋ। ਜੇ ਰਾਹ 'ਚ ਰੋਕਦੇ ਹੋ, ਉੱਥੇ ਲਾ ਲਓ, ਸਾਨੂੰ ਗ੍ਰਿਫਤਾਰ ਕਰਦੇ ਆ, ਪਰਵਾਹ ਨਹੀਂ, ਆਇਓ ਜੇ। ਔਰ ਇਹ ਦੋ ਸੈਂਟਰ ਜਿੱਥੋਂ 9 ਕਰੋੜ ਲੀਟਰ ਪਾਣੀ ਪੈਂਦਾ ਹੈ, ਉਸ ਦਿਨ ਅਸੀਂ ਪਾਣੀ ਸਾਫ਼ ਕਰਨ ਦੀ ਹਿਸਟਰੀ 'ਚ ਇੱਕ ਬਹੁਤ ਵੱਡਾ ਕੰਮ ਕਰ ਦਿਆਂਗੇ। ਇਹ ਤੁਹਾਡੇ ਆਉਣ ਨਾਲ ਪਾਸੀਬਲ ਹੋਊ, ਨਹੀਂ ਤਾਂ ਸਾਨੂੰ ਫੜ ਫੜਾ ਕੇ ਸਿੱਟ ਦੇਣਗੇ, ਫਿਰ ਭੁਗਤਿਓ।